ਕੀ ਨਾਮ ਹੈ ਜੀ ਤੁਹਾਡਾ?
ਗੁਰਮੇਲ ਕੌਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇੰਨੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਕਿਹੜੀ ਪਾਰਟੀ ਤੋਂ ਤੁਸੀਂ ਪਹਿਲਾਂ ਦੱਸੋ?
ਅਕਾਲੀ ਦਲ।
ਅਕਾਲੀ ਦਲ ਤੋਂ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਮੈਂ ਗੁਰਮੇਲ ਕੌਰ ਭੁੱਚੋ ਕਲਾਂ ਦੀ ਰਹਿਣ ਵਾਲੀ। ਬਹੁਤ ਵਧੀਆ ਅਕਾਲੀ ਸਰਕਾਰ, ਸਾਡਾ ਬਾਦਲ ਬਾਪੂ ਜੀ। ਨੀਲੇ ਕਾਰਡ ਬਣਾਏ ਘਰ ਘਰ ਜਾ ਕੇ, ਘਰ ਘਰ ਜਾ ਕੇ ਬੁੜੀਆਂ ਦੀਆਂ ਸਮੱਸਿਆ ਪੁੱਛੀਆਂ, ਪੱਚੀ ਪੱਚੀ ਸੌ ਰੁਪਈਆ ਨਰਮੇ ਦੀ ਚੁਗਾਈ ਦਿੱਤਾ, ਲੋੜਵੰਦ ਬੰਦਿਆਂ ਦੇ ਮੀਟਰ ਲਵਾਏ, ਫਲੈਸ਼ਾਂ ਦਿੱਤੀਆਂ। ਬਹੁਤ ਵਧੀਆ ਸਾਡੀ ਅਕਾਲੀ ਸਰਕਾਰ।
ਹੁਣ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ, ਜੋ ਪਿੰਡਾਂ ਨਾਲ ਵਾਅਦੇ ਕੀਤੇ ਆ, ਤੁਸੀਂ ਉਹਨਾਂ ਦੇ ਪੂਰੇ ਕਰੋਗੇ?
ਹਾਂਜੀ, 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 ਪੂਰੇ ਕਰਾਂਗੇ, ਹਾਂਜੀ।
ਕੀ ਕੀ ਵਿਕਾਸ ਹੋਣ ਵਾਲੇ ਆਪਣੇ ਪਿੰਡ ਦੇ?
ਜਿਹੜੇ ਇਹਨਾਂ ਨੇ ਤਾਂ ਕੁਛ ਦਿੱਤੇ ਨਹੀਂ ਸਾਨੂੰ ਝਾੜੂ ਵਾਲਿਆਂ ਨੇ। ਸਾਡੇ ਸਰਪੰਚ ਸਾਹਿਬ ਖੜੇ ਆ, ਚਾਹ ਨਹੀਂ ਪਿਆਈ ਇਹਨਾਂ ਨੂੰ ਤਾਂ। ਸਾਡਾ ਸੁਖਬੀਰ ਸਿੰਘ ਕਰੂਗਾ ਵਾਅਦੇ ਪੂਰੇ, ਜਿਹੜੇ ਵੀ ਅਸੀਂ ਜੋ ਵੀ ਅਸੀਂ ਕਰੇ ਆ, ਸਾਡੇ ਵਾਅਦੇ ਪੂਰੇ ਹੋਣਗੇ। ਭਗਵੰਤ ਮਾਨ ਦੀ ਸੜਕ ਤੇ ਖਾਲੀ ਪੀਪੇ ਖੜਕ ਗਏ। ਭਗਵੰਤ ਮਾਨ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਜੀ?
ਸਰਦਾਰ ਕਰਨੈਲ ਸਿੰਘ।
ਜਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੋ ਅੱਜ ਜਿੱਤ ਪ੍ਰਾਪਤ ਕੀਤੀ ਹੈ?
ਜੋ ਵਾਅਦੇ ਅ, ਲੋਕਾਂ ਨਾਲ ਕੀਤੇ ਆ ਜੀ, ਉਹ ਪੂਰੇ ਕਰਾਂਗੇ ਜੀ। ਚੇਅਰਮੈਨ ਸਾਹਿਬ ਨੂੰ ਸਾਡਾ ਬਲਾਕ ਅ, ਜ਼ਿਲ੍ਹਾ ਪ੍ਰੀਸ਼ਦ ਬ- ਜਿੱਤ ਗਿਆ ਤੇ ਪੈਸੇ ਤੋਂ ਲਵਾਂਗੇ, ਜਿੰਨੇ ਮੰਗਾਂਗੇ ਉਨੇ ਦੇ ਦੇਣਗੇ।
ਜਿੰਨੇ ਮੰਗੋਗੇ ਮਿਲਣਗੇ?
ਮਿਲਣਗੇ, ਸਹੀ ਹੈ ਜੀ।
ਕੀ ਕੀ ਵਿਕਾਸ ਜਿਹੜਾ ਆਪਣੇ ਪਿੰਡ ਦੇ ਹੋਣ ਵਾਲੇ ਆ?
ਛੱਪੜਾਂ ਦਾ ਜੀ, ਪਾਣੀ ਦਾ।
ਅੱਛਾ।
ਹੋਰ ਵੀ ਗਲੀਆਂ ਨਾਲੀਆਂ ਅਜੇ ਬਹੁਤ ਅਧੂਰੇ ਪਈਆਂ।
ਕਿੰਨੇ ਚਿਰ ਤੋਂ ਇਹ ਵਿਕਾਸ ਜਿਹੜੇ ਕਾਰਜ ਰੁਕੇ ਹੋਏ ਤੁਹਾਡੇ?
ਚਾਰ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ, ਦਸ ਸਾਲ।
ਨਹੀਂ, ਚਾਰ ਸਾਲ ਤਾਂ ਜਮੇ ਬੰਦ ਹੋ ਗਏ ਨਾ।
ਝਾੜੂ ਵਾਲਿਆਂ ਦਾ ਕੀਤਾ ਹੀ ਕੁਝ ਨਹੀਂਗਾ ਜੀ।
ਹੈਪੀ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ?
ਜਿੱਤ ਜੀ ਅਕਾਲੀ ਜਿੱਤ ਗਈ ਤੇ ਐ ਮਤਲਬ ਵੀ ਐ ਚੱਕਰ ਚੱਕ ਵੀ ਜਿਹੜੀ ਹੁਣ ਸੜਕ ਆ ਜੀ, ਸਾਰੀ ਟੁੱਟੀ ਵੀ ਹੈ, ਸਾਰੀਆਂ ਸੜਕਾਂ ਟੁੱਟੀਆਂ ਵੀ ਆ, ਸਾਰੀਆਂ ਟੁੱਟੀਆਂ ਹੀ ਪਈਆਂ, ਸੜਕਾਂ ਟੁੱਟੀਆਂ ਪਈਆਂ ਗਾ। ਜਿਹੜੀ ਮੰਡੀ ਵਾਲੀ ਸੜਕ ਆ, ਸਾਡੇ ਪਿੰਡ ਵਾਲੀ ਸੜਕ ਆ ਗਈ, ਉਹ ਟੁੱਟੀ ਵੀ ਹੈਗੀ। ਉਹ ਸੜਕ ਆਪ ਸੁਖਬੀਰ ਸਾਹਿਬ ਕਹਿੰਦੇ ਆਪ ਬਣਾ ਕੇ ਜਾਵਾਂਗੇ ਜੀ।
ਹੋਰ ਕਿਹੜੇ ਕਿਹੋ ਜਿਹੇ ਤੁਹਾਡੇ ਮੁੱਦੇ ਜਿਹੜੇ ਰੁਕੇ ਹੋਏ ਸੀ?
ਛੱਪੜ ਵੀ ਅਕਾਲੀਆਂ ਨੇ ਪਟਾਏ ਜੀ।
ਅਕਾਲੀਆਂ ਨੇ ਪਟਾਏ ਹੈ?
ਸਾਰੇ ਅਕਾਲੀਆਂ ਨੇ ਕੰਮ ਕਰੇ ਜੀ।
ਠੀਕ ਹੈ।
ਆਪਦੀ ਸਰਕਾਰ ਤਾਂ ਫੇਲ ਆ ਜੀ, ਆਪਦੀ ਸਰਕਾਰ ਨੇ ਤਾਂ ਕੋਈ ਵੀ ਕੰਮ ਨਹੀਂ ਕੀਤਾ।
ਕੁਛ ਨਹੀਂ ਕਰਾਈ, ਕੁਛ ਨਹੀਂ ਕਰਾਈ।
ਜੋ ਵਾਅਦੇ ਕੀਤੇ ਆ ਸਾਰੇ ਨਾਕਾਮ ਨਿਕਲੇ ਆ। ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਮ- ਕੀਤੀ ਸੀਗੀ, ਉਹ ਉਹ ਵੀ ਨਹੀਂ ਦਿੱਤਾ ਤੇ ਕੁਝ ਵੀ ਨਹੀਂ ਕੀਤਾ।
ਬਾਕੀ ਰਾਤ
ਜੋ ਕੁਝ ਕਰੂਗਾ ਅਕਾਲੀ ਦਲ ਕਰੂਗਾ ਜੀ, ਆਪਦੀ ਸਰਕਾਰ ਤਾਂ ਫੇਲ ਹੈ।
ਕੱਲ ਹੀ ਕਰਨਗੇ ਜੀ, ਕੱਲ ਹੀ ਕਰਨਗੇ।
ਸਾਨੂੰ ਅਕਾਲੀ ਮਜਬੂਰ ਹੈ ਜੀ, ਅਕਾਲੀ ਪਾਰਟੀ ਠੀਕ ਹੈ।
ਮੇਰਾ ਸੰਦੀਪ ਕੌਰ।
ਕੀ ਕਹਿਣਾ ਜੀ ਤੁਸੀਂ?
ਬਸ ਇਹੀ ਕਹਿਣਾ ਜੀ, ਝਾੜੂ ਵਾਲੇ ਚ ਮੈਂ ਵੀ ਹੋਈ ਸੀ ਪਹਿਲਾਂ।
ਅੱਛਾ।
ਮੂਹਰੇ ਸੀ ਮੈਂ, ਮੁੱਕਰਦੇ ਨਹੀਂ, ਜਿਹੜੀ ਗੱਲ ਹੈਗੀ ਆ।
ਅੱਛਾ।
ਸਾਰੇ ਹੋਏ ਸੀ ਪਹਿਲਾਂ ਕਿਰੇ ਵੋਟਾਂ।
ਹਾਂ, ਹੁਣ ਅਕਾਲੀ ਦਲ ਚ ਹੋਏ ਆ ਵੀ ਹੁਣ ਇਹ ਕਹਿੰਦੇ ਆ ਵੀ ਦੇਖੋ ਵੀ ਸੜਕਾਂ ਤੋਂ ਵੀ ਕੀ ਲੈਣਾ ਹਨਾ, ਵੀ ਕੋਈ ਗ੍ਰਾਂਟ ਕਾਸੇ ਦੀ ਭਾਵੇਂ ਨਾ ਆਵੇ, ਕੋਈ ਉਹ ਨਹੀਂ, ਪਰ ਮੈਂ ਤਾਂ ਇਹ ਕਹਿੰਦੀ ਆ ਵੀ ਹਰ ਇੱਕ ਮਾਂ ਦੇ ਇੱਕ ਇੱਕ ਪੁੱਤ ਆ।
ਜੀ।
ਚਿੱਟਾ ਬੰਦ ਹੋਣਾ ਚਾਹੀਦਾ।
ਜੀ।
ਠੀਕ ਹੈ, ਫੇਰ ਹੀ ਸੜਕਾਂ ਚੰਗੀਆਂ ਲੱਗਣਗੀਆਂ, ਫੇਰ ਹੀ ਘਰ-ਬਾਰ ਚੰਗੇ ਲੱਗਣਗੇ। ਠੀਕ ਹੈ, ਮੈਂ ਤਾਂ ਇਹੀ ਚਾਹੁੰਦੀ ਆ ਵੀ ਆਪਣੇ ਪਿੰਡ ਦੇ ਵਿੱਚੋਂ, ਹਰ ਇੱਕ ਪਿੰਡ ਦੇ ਵਿੱਚੋਂ ਚਿੱਟਾ ਬੰਦ ਹੋਣਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਨੈਬ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਬਸ ਇਹੀ ਕਹਿਣਾ ਚਾਹਣਾ ਵੀ ਆਹ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦੀ ਜਨਤਾ ਨੇ ਜਵਾਬ ਦੇਤਾ। ਆਉਣ ਵਾਲੇ ਸਾਲ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਫਿਰ ਤੋਂ ਬੱਬਰ ਸ਼ੇਰ ਗਰਜੂਗਾ।
ਸ਼੍ਰੋਮਣੀ ਅਕਾਲੀ ਦਲ ਬਾਦਲ
ਜਿੰਦਾਬਾਦ।